ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਖੜੇ ਹਾਂ ਜੀ ਗੁਰਦੁਆਰਾ ਬਾਬਾ ਜੀਵਨ ਸਿੰਘ ਜੀ, ਪਿੰਡ ਆਕਲੀਆ ਜਲਾਲ, ਜੋ ਕਿ ਆਪਣਾ ਬਹੁਤ ਸੋਹਣਾ ਇਹ ਗੁਰਦੁਆਰਾ ਬਣਿਆ ਹੋਇਆ ਵਾ ਜੀ। ਸੰਗਤਾਂ ਦਾ ਬਹੁਤ ਸਹਿਯੋਗ ਆ ਤੇ ਪਿੱਛੇ ਇਹਨਾਂ ਨੇ ਦਰਬਾਰ ਸਾਹਿਬ ਬਣਾਇਆ ਜੀ ਸਾਰੀਆਂ ਸੰਗਤਾਂ ਤੇ ਐਨ ਆਰ ਆਈ ਵੀਰਾਂ ਨੇ ਰਲ ਕੇ। ਤੇ ਹੁਣ ਇੱਥੇ ਜੀ ਜਿਹੜੀ ਆਪਣੀ ਬਸਤੀ ਆ ਜੀ, ਇੱਥੇ ਕੋਈ ਵੀ ਗੁਰਦੁਆਰਾ ਜਾਂ ਕੋਈ ਵੀ ਧਰਮਸ਼ਾਲਾ ਵਧੀਆ ਨਹੀਂ ਜੀ ਜਿੱਥੇ ਆਪਾਂ ਪ੍ਰੋਗਰਾਮ ਕੋਈ ਸਾਂਝਾ ਕਰਨਾ ਹੋਵੇ, ਜਾਂ ਵਿਆਹ ਦਾ ਮੰਨ ਲਓ ਬਰਾਤ ਆਈ ਆ ਕੋਈ ਉੱਥੇ ਬੈਠਣਾ ਹੋਵੇ, ਜਾਂ ਕੋਈ ਸ਼ਗਨ ਦਾ ਪ੍ਰੋਗਰਾਮ ਕਰਨਾ। ਚਲੋ ਜੇ ਕੋਈ ਮਰਗ ਦਾ ਭੋਗ ਆ ਉਹ ਤਾਂ ਆਪਾਂ ਨੂੰ ਪਤਾ ਹੀ ਆ, ਆਮ ਆਪਾਂ ਗੁਰਦੁਆਰਾ ਸਾਹਿਬ ਹੀ ਪਾਉਣੇ ਆ। ਸੋ ਘਰਾਂ 'ਚ ਆਪਣੇ ਕਿਤੇ ਵੀ ਖੁੱਲ੍ਹੀ ਜਗ੍ਹਾ ਨਹੀਂ। ਸੋ ਇਹ ਸਾਰੇ ਸਾਂਝੇ ਪ੍ਰੋਗਰਾਮ ਜੋ ਕਿ ਅੱਜ ਕੱਲ੍ਹ ਆਪਾਂ ਸਾਰੇ ਹੀ ਗੁਰਦੁਆਰਾ ਸਾਹਿਬ ਵਿੱਚ ਹੀ ਨਿਭਾਏ ਜਾਂਦੇ ਆ। ਸੋ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਹੁਣ ਜੀ ਲੰਗਰ ਵਾਸਤੇ ਬਿਲਕੁਲ ਕੋਈ ਵੀ ਜਗ੍ਹਾ ਨਹੀਂ ਬਣੀ ਵੀ, ਸ਼ੈੱਡ ਜਾਂ ਕੁਛ ਵੀ ਨਹੀਂ ਬਣਿਆ ਜੀ ਹਾਲ। ਜਦੋਂ ਕੋਈ ਵੀ ਪ੍ਰੋਗਰਾਮ ਹੁੰਦਾ ਜੀ ਜਾਂ ਮੀਂਹ ਜਾਂ ਹਨੇਰੀ ਆ ਜਾਂਦੀ ਆ ਤਾਂ ਬਹੁਤ ਸਾਰੀਆਂ ਦਿੱਕਤਾਂ ਆਉਂਦੀਆਂ। ਸੋ ਇਸ ਦਿੱਕਤ ਨੂੰ ਦੂਰ ਕਰਨ ਵਾਸਤੇ ਸੰਗਤਾਂ ਵੱਲੋਂ ਰਲ ਮਿਲ ਕੇ ਲੰਗਰ ਹਾਲ ਦੇ ਬਰਾਂਡੇ ਸ਼ੁਰੂ ਕੀਤੇ ਗਏ ਆ। ਸੋ ਉਸ ਦੇ ਸੇਵਾ ਦੇ ਸੰਬੰਧ ਵਿੱਚ ਤੁਹਾਡੇ ਚਰਨਾਂ ਵਿੱਚ ਬੇਨਤੀ ਕਰਨੀ ਆ। ਤੇ ਆਓ ਸਭ ਤੋਂ ਪਹਿਲਾਂ ਆਪਾਂ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਤੇ ਸਾਰੀ ਸੰਗਤ ਨੂੰ ਮਿਲਦੇ ਹਾਂ ਅਤੇ ਜਾਣਦੇ ਹਾਂ ਜੀ ਉਹਨਾਂ ਕੋਲੇ ਕਿੰਨਾ ਕੁ ਫੰਡ ਆ ਜਾਂ ਕਿਹੜੇ ਆਸ ਨਾਲ ਇਹਨਾਂ ਨੇ ਇਹ ਲੰਗਰ ਹਾਲ ਦੀ ਸ਼ੁਰੂਆਤ ਕੀਤੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਨਾਮ ਦੱਸਿਓ ਜੀ ਆਪਣਾ।
ਨਾਮ ਹਰਮੇਲ ਸਿੰਘ ਜੀ, ਪਿੰਡ ਆਕਲੀਆ ਜਲਾਲ ਜੀ।
ਅੱਛਾ, ਤੇ ਜਿਹੜੇ ਆਪਾਂ ਜੀ ਇਹ ਬਰਾਂਡੇ ਦੀ ਸ਼ੁਰੂਆਤ ਕੀਤੀ ਆ, ਇਹ ਕਿੰਨਾ ਗਾ ਜੀ ਹਾਲ ਆਪਣਾ?
ਹਾਂਜੀ, ਇਹ ਆਪਣਾ ਸੱਤਰ ਤੀਹ ਦਾ ਹਾਲ ਆ ਜੀ। ਸੱਤਰ ਫੁੱਟ ਲੰਬਾਈ ਆ, ਤੀਹ ਫੁੱਟ ਚੌੜਾਈ ਆ ਜੀ।
ਅੱਛਾ, ਇਹਦੀ ਕੀ ਜ਼ਰੂਰਤ ਸੀਗੀ ਆਪਾਂ ਨੂੰ ਜੀ?
ਇੱਥੇ ਹੀ ਸਾਨੂੰ ਦਿੱਕਤਾਂ ਬਹੁਤ ਆਉਂਦੀਆਂ ਜੀ। ਐਤਕੀ ਅਸੀਂ ਚਾਰ ਸਾਹਿਬਜ਼ਾਦਿਆਂ ਦੀ ਆਪਣੀ ਬਰਸੀ 'ਤੇ ਜੀ ਅਸੀਂ ਆਹ ਪ੍ਰੋਗਰਾਮ ਕਰਿਆ ਸੀ ਬਾਬਾ ਜੀਵਨ ਸਿੰਘ ਦਾ ਜੀ, ਅਖੰਡ ਪਾਠ ਖਿਲਾਏ ਸੀਗੇ।
ਹਾਂਜੀ ਹਾਂਜੀ ਹਾਂਜੀ।
ਉਦੋਂ ਮੀਂਹ ਪੈਂਦਾ ਸੀਗਾ ਜੀ ਬਹੁਤ ਜ਼ਿਆਦਾ, ਅਤੇ ਸਾਨੂੰ ਇਹ ਤਰਪਾਲ ਪਾ ਕੇ ਇੱਥੇ ਲੰਗਰ ਛਕਾਇਆ ਜੀ।
ਅੱਛਾ, ਔਰ ਜਾਣੀ ਕਿ ਪ੍ਰਬੰਧ ਵੱਲ ਤਰਪਾਲ ਨਾਲ ਫਿਰ ਵੀ ਕੋਈ ਮਸਲਾ ਹੱਲ ਤਾਂ ਹੁੰਦਾ ਨਹੀਂ ਜੀ, ਹੈ ਨਾ ਜੀ?
ਨਹੀਂ ਹੋਇਆ ਜੀ, ਨਹੀਂ ਹੋਇਆ। ਹਾਂ, ਸਾਨੂੰ ਬਹੁਤ ਜ਼ਿਆਦਾ ਦਿੱਕਤ ਆਈ ਇੱਥੇ। ਕਿਸੇ ਦੇ ਘਰੇ ਪ੍ਰੋਗਰਾਮ ਹੁੰਦਾ ਜੀ, ਫਿਰ ਇੱਥੇ ਬਾਹਰ ਬੈਠ ਕੇ ਪ੍ਰਸ਼ਾਦਾ ਛ- ਪਾਣੀ ਛਕਾਇਆ ਜਾਂਦਾ ਜੀ ਸੰਗਤਾਂ ਨੂੰ, ਅਤੇ ਇਹਦੇ ਲਈ ਬਹੁਤ ਦਿੱਕਤ ਆਈ। ਰਿਸ਼ਤੇਦਾਰ ਆਉਂਦੇ ਆ, ਲੰਗਰ ਹਾਲ ਹੋਵੇ ਤਾਂ ਲੰਗਰ ਹਾਲ 'ਚ ਪ੍ਰਸ਼ਾਦਾ ਛਕ ਸਕਦੇ ਆ ਜੀ।
ਅੱਛਾ, ਤੇ ਆਪਣੇ ਕੋਲੇ ਹੁਣ ਜੀ ਫੰਡ ਗੁਰਦੁਆਰਾ ਸਾਹਿਬ ਕੋਲੇ ਕਿੰਨਾ ਗਾ ਜੀ?
ਫੰਡ ਤਾਂ ਗੁਰਦੁਆਰਾ ਸਾਹਿਬ ਕੋਲੇ ਹੀ ਸੱਠ ਪੈਂਹਠ ਕੁ ਹਜ਼ਾਰ ਰੁਪਈਆ ਸੀਗਾ ਜੀ।
ਅੱਛਾ, ਸ਼ੁਰੂ ਕਰਨ ਤੋਂ ਪਹਿਲਾਂ ਜੀ?
ਹਾਂਜੀ,
ਉਸ ਤੋਂ ਤਾਂ ਜ਼ਿਆਦਾ ਸਮਾਨ ਆ ਗਿਆ ਹੋਊ ਨਾ ਜੀ?
ਸਮਾਨ ਸਾਡੇ ਕੋਲੇ ਲੱਖ ਰੁਪਈਏ ਦਾ ਤਾਂ ਆ ਗਿਆ ਜੀ, ਜੋ ਨਿਉਆਂ ਦੇ ਵਿੱਚ ਵਿੱਚ ਲੱਖ ਰੁਪਈਏ ਦਾ ਸਮਾਨ ਪੈ ਗਿਆ ਜੀ ਸਾਡਾ।
ਅੱਛਾ, ਤੇ ਹੁਣ ਤੁਸੀਂ ਕੀ ਸੰਗਤ ਨੂੰ ਕੀ ਬੇਨਤੀ ਕਰਨੀ ਜੀ?
ਅਸੀਂ ਸੰਗਤ ਨੂੰ ਬੇਨਤੀ ਇਹੀ ਕਰਨੀ ਚਾਹੁੰਦੇ ਹਾਂ ਜੀ ਕਿ ਸਾਡਾ ਲੰਗਰ ਹਾਲ ਤੇ ਸੇਵਾ ਜੋ ਸੀਮੈਂਟ, ਬਜਰੀ, ਰੇਤਾ ਸੰਗਤ ਲਈ ਸਾਨੂੰ ਖੁੱਲ੍ਹੇ ਸੱਦੇ ਆ ਜੀ ਸੇਵਾ ਲਈ।
ਹਾਂਜੀ, ਕਿਉਂਕਿ ਇਹ ਆਮਦਨ ਥੋੜ੍ਹੀ ਆ ਜੀ ਤੇ ਖਰਚਾ ਬਹੁਤ ਜ਼ਿਆਦਾ ਆ।
ਹਾਂਜੀ, ਖਰਚਾ ਬਹੁਤ ਜ਼ਿਆਦਾ ਜੀ।
ਸੋ ਇਸ ਵਾਸਤੇ ਬੇਨਤੀ ਆ ਵੀ ਵੱਧ ਤੋਂ ਵੱਧ ਹਨਾ ਮਦਦ ਕੀਤੀ ਜਾਵੇ।
ਹਾਂ ਸਾਨੂੰ ਹਾਂਜੀ ਹਾਂ, ਸਾਰੀ ਸੰਗਤ ਨੂੰ ਬੇਨਤੀ ਆ ਜੀ ਸਾਡੇ ਸਾਰੇ ਸੰਗ ਸਿੰਘ ਪ੍ਰਧਾਨ ਹੁੰਦੇ ਸੀਗੇ ਜੀ, ਮਿਸਤਰੀ ਸੰਘ, ਉਹਨਾਂ ਨੇ ਜੀ ਇਹ ਦਰਬਾਰ ਸਾਹਿਬ ਬਣਾਇਆ ਜੀ।
ਹਾਂਜੀ, ਮੈਂ ਤੇ ਬਾਹਰੋਂ ਐਨ ਆਰ ਆਈ ਵੀਰਾਂ ਨੇ ਹਨਾ ਕੀ,
ਹਾਂਜੀ, ਐਨ ਆਰ ਆਈ ਵੀਰਾਂ ਨੇ ਸਾਰੀ ਮਦਦ ਕੀਤੀ ਜੀ, ਪਿੰਡ ਨੇ ਬਹੁਤ ਸਹਿਯੋਗ ਦਿੱਤਾ ਜੀ ਹੁਣ ਤਾਈਂ ਸਾਨੂੰ।
ਹਾਂ ਸਰਦਾਰ ਗੁਰਮੇਲ ਸਿੰਘ ਜੀ ਹੈ ਨਾ ਕੈਨੇਡੀਅਨ, ਉਹਨਾਂ ਨੇ ਬਹੁਤ ਜ਼ਿਆਦਾ ਫੰਡ।
ਹਾਂ ਹਾਂ, ਉਹਨਾਂ ਨੇ ਬਹੁਤ ਸਾਥ ਦਿੱਤਾ ਜੀ।
ਹੁਣ ਵੀ ਸੋ ਬੇਨਤੀ ਆ ਜਿਹੜੇ ਵੀ ਭਰਾ ਵੇਖਦੇ ਆ ਵੀ ਸਮਾਂ ਦੇ ਸਮੇਂ ਦੇ ਅਨੁਸਾਰ ਆਪਣੇ ਸਾਰਿਆਂ ਦੇ ਘਰ-ਬਾਰ ਬਹੁਤ ਛੋਟੇ ਆ, ਘਰੇ ਕੋਈ ਵੀ ਪ੍ਰੋਗਰਾਮ ਨਹੀਂ ਆਪਾਂ ਕਰ ਸਕਦੇ ਸਾਂਝਾ ਜਾਂ ਵੱਡਾ ਪ੍ਰੋਗਰਾਮ।
ਹਾਂਜੀ
ਸੋ ਅਜਿਹੇ ਪ੍ਰੋਗਰਾਮ ਆਪਾਂ ਜੀ ਗੁਰਦੁਆਰਾ ਸਾਹਿਬ ਜਾਂ ਸਾਂਝੀ ਜਗ੍ਹਾ 'ਤੇ ਹੀ ਕਰ ਸਕਦੇ ਹਾਂ, ਕਿਉਂਕਿ ਜੋ ਅਮੀਰ ਲੋਕ ਆ ਜਾਂ ਤਕੜੇ ਆ ਜਾਂ ਜਿਨ੍ਹਾਂ ਕੋਲੇ ਪੈਸੇ ਆ, ਉਹ ਤਾਂ ਪੈਲਸਾਂ ਵਗੈਰਾ 'ਚ ਵੀ ਆਪਦਾ ਪ੍ਰੋਗਰਾਮ ਕਰ ਲੈਂਦੇ ਆ ਤੇ ਲੈ ਹਾਂ ਹੋਟਲਾਂ 'ਚ ਕਰ ਲੈਂਦੇ ਆ।
ਹਾਂਜੀ, ਹੋਟਲਾਂ 'ਚ ਕਰ ਲੈਂਦੇ ਆ ਜੀ ਉਹ ਤਾਂ।
ਜਿਹੜੇ ਆਪਾਂ ਗਰੀਬ ਲੋਕ ਆ ਜੀ,
ਹਾਂਜੀ, ਸਾਨੂੰ ਗਰੀਬਾਂ ਨੂੰ ਬਹੁਤ ਦਿੱਕਤ ਆਉਂਦੀ ਹੈ ਜੀ, ਬਹੁਤ ਹੀ ਜ਼ਿਆਦਾ ਦਿੱਕਤ।
ਹਾਂ ਤੇ ਗੁਰਦੁਆਰਾ ਸਾਹਿਬ ਹੀ ਬਹੁਤ ਵੱਡੀ ਉਹਨਾਂ ਨੂੰ ਆਸਰਾ, ਕਿਉਂਕਿ ਇੱਥੇ ਨਾ ਤਾਂ ਬਰਤਨ ਵੀ ਸਾਰੇ ਹੁੰਦੇ ਆ ਤੇ ਨਾ ਹੀ ਕੋਈ ਆਪਾਂ ਕਿਰਾਇਆ ਦੇਣਾ ਜੀ।
ਹਾਂਜੀ ਹਾਂਜੀ ਹਾਂਜੀ।
ਸਾਡੀ ਜੀ ਬੇਨਤੀ ਹੈਗੀ ਕਿ ਸਾਡਾ ਲੰਗਰ ਹਾਲ ਪੈ ਰਿਹਾ ਹੈਗਾ, ਵੀ ਜਿੰਨੀ ਵੀ ਮਦਦ ਹੁੰਦੀ ਹੈਗੀ ਸਾ- ਸਾਨੂੰ ਦਿੱਤੀ ਜਾਵੇ।
ਹਾਂਜੀ ਹਾਂਜੀ ਹਾਂ।
ਅਸੀਂ ਗਰੀਬ ਆਂਗੇ, ਸਾਡੇ ਕੋਲੇ ਆਪਦੇ ਕੋਲੇ ਲਾਉਣ ਨੂੰ ਕੁਛ ਨਹੀਂ, ਕੁਛ ਵੀ ਹੈ ਨਹੀਂਗਾ।
ਅੱਛਾ, ਤੁਸੀਂ ਹੱਥੀਂ ਸੇਵਾ ਕਰਦੇ ਹੋ ਨਾ?
ਹਾਂ, ਹੱਥੀਂ ਸੇਵਾ ਕਰ ਸਕਦੇ ਹਾਂ।
ਹਾਂਜੀ। ਸੋ ਇਹ ਭਰਾ ਜੀ ਦਿਨ ਰਾਤ ਇੱਥੇ ਹੱਥੀਂ ਸੇਵਾ ਕਰਦੇ ਆ। ਤੇ ਸੋ ਜਿਹੜੇ ਵੀ ਐਨ ਆਰ ਆਈ ਵੀਰ ਜਾਂ ਕੋਈ ਵੀ ਸੇਵਾਦਾਰ ਜਾਂ ਕੋਈ ਵੀ ਸੰਸਥਾ ਆਪਣੀ ਇਹ ਵੀਡੀਓ ਵੇਂਹਦੀ ਆ ਤਾਂ ਉਹ ਜ਼ਰੂਰ ਇਹਨਾਂ ਨੂੰ ਮਦਦ ਕਰਨ ਵੱਧ ਤੋਂ ਵੱਧ, ਤਾਂ ਕਿ ਵਧੀਆ ਲੰਗਰ ਹਾਲ ਬਣ ਸਕੇ ਤੇ ਇਹਨਾਂ ਨੂੰ ਤੇ ਸਾਰੇ ਪਿੰਡ ਨੂੰ ਬਹੁਤ ਵੱਡੀ ਸਹੂਲਤ ਹੋ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੇ ਵੀਰਾਂ ਨੂੰ ਬੇਨਤੀ ਕਰਦੇ ਆ, ਜ਼ਿਲ੍ਹਾ ਸਾਡਾ ਬਠਿੰਡਾ ਹੈ, ਪਿੰਡ ਸਾਡਾ ਆਕਲੀਆ ਜਲਾਲਕਾ। ਅਸੀਂ ਗੁਰੂ ਘਰ ਦੀ ਖਾਤਰ ਅਸੀਂ ਲੰਗਰ ਹਾਲ ਤਿਆਰ ਕਰ ਰਹੇ ਹਾਂ ਜੀ। ਸਾਡੇ ਕੋਲੇ ਕੋਈ ਵੀ ਪੈਸਾ ਹੈ ਨਹੀਂ, ਜਿੰਨਾ ਕੁ ਸੀਗਾ ਅਸੀਂ ਲਾ ਚੁੱਕੇ ਹਾਂ। ਗਰੀਬ ਹੈਗੇ ਹਾਂ ਅਸੀਂ, ਸਾਰੇ ਭੈਣ ਭਰਾਵਾਂ ਦੇ ਸਹਿਯੋਗ ਦੇ ਨਾਲ ਲੰਗਰ ਹਾਲ ਅਸੀਂ ਤਿਆਰ ਕਰਨਾ ਤੇ ਵੱਧ ਤੋਂ ਵੱਧ ਵੀਰਾਂ ਭਰਾਵਾਂ ਨੇ ਸਭ ਨੇ ਵੱਧ ਚੜ੍ਹ ਕੇ ਹਿੱਸਾ ਦੇਣਾ ਜੀ।
ਲੰਗਰ ਹਾਲ ਦੀ ਬਹੁਤ ਲੋੜ ਆ ਹਨਾ ਜੀ, ਕੋਈ ਵੀ ਪ੍ਰੋਗਰਾਮ ਕਰਦੇ ਆ
ਹਾਂਜੀ ਹਾਂਜੀ, ਸਾਨੂੰ ਜੀ ਬਹੁਤ ਦਿੱਕਤ ਆਉਂਦੀ ਆ ਜੀ ਮੀਂਹ ਕਣੀ ਦੇ ਵਿੱਚ ਨਾ, ਹਾਂ ਹਨੇਰੀ ਆ ਜੇ, ਬਹੁਤ ਸਾਨੂੰ ਜੀ ਇਸ ਗੱਲ ਦੀ ਦਿੱਕਤ ਆਉਂਦੀ ਆ।
ਜਾਂ ਹਨੇਰੀ ਆ ਜੇ, ਹਾਂ ਕੋਈ।
ਤੇ ਲੰਗਰ ਹਾਲ ਅਸੀਂ ਜੀ ਟੈਂਟ ਲਾਉਂਦੇ ਹਾਂ ਹਨੇਰੀ 'ਚ, ਉਹ ਨਹੀਂ ਖੜਦਾ, ਤਰਪਾਲਾਂ ਪਾ ਪਾ ਕੇ ਜੀ ਅਸੀਂ ਵੀ ਆਪਦਾ ਟਾਈਮ ਲੰਘਾਉਂਦੇ ਹਾਂ, ਤੇ ਪਰ ਉਦੋਂ ਸਾਨੂੰ ਵੀ ਬਹੁਤ ਦਿੱਕਤ ਆਉਂਦੀ ਆ ਜੀ।
ਸਾਨੂੰ ਇਹਦੀ ਹੁਣ ਅਸੀਂ ਲੰਗਰ ਹਾਲ ਚਾਲੂ ਕੀਤਾ ਜੀ, ਤੇ ਸਾਨੂੰ ਦਿੱਕਤ ਬਹੁਤ ਆਉਂਦੀ ਹੈ ਜੀ ਗਰੀਬਾਂ ਨੂੰ। ਜਦੋਂ ਅਸੀਂ ਕੋਈ ਆਪਦਾ ਕੋਈ ਵਿਹਾਰ ਕਰਦੇ ਆ, ਕੋਈ ਕੁੜੀਆਂ ਕੱਤਰੀਆਂ ਦਾ, ਕੋਈ ਆਪਦਾ, ਕੋਈ ਮਰਗ ਦਾ, ਕੋਈ ਆਪਦਾ ਅਸੀਂ ਤੇ ਜਾਣੀ ਕਿ ਸਾਨੂੰ ਇਹ ਵੀ ਮਦਦ ਹੋਣੀ ਚਾਹੀਦੀ ਹੈ ਗਰੀਬਾਂ ਨੂੰ।
ਆ ਵੀ ਘਰਾਂ 'ਚ।
ਹਾਂ, ਤੇ ਲੰਗਰ ਹਾਲ ਸਾਡਾ ਜੀ ਇਹ ਹੁਣ ਆਪਦਾ ਹੁਣ ਪਾ ਦਿਓ, ਭੈਣ ਭਰਾਵਾਂ ਦੇ ਨਾਲ ਹੀ ਹੁੰਦੇ ਆ ਹੈਂ
ਭੈਣ ਭਰਾ ਦੇ ਸਹਿਯੋਗ।
ਹਾਂਜੀ,
ਗਰੀਬ, ਤੇ ਐਂ ਕਰਕੇ ਜੀ ਸਾਨੂੰ ਹੁਣ ਬਹੁਤ ਜ਼ਿਆਦਾ ਲੋੜ ਹੈ ਜੀ।
ਸਾਡੇ ਨਾਲ ਹਨ ਜੀ ਸਰਦਾਰ ਨੈਣ ਕਮਲ ਸਿੰਘ ਜੀ, ਉਹ ਵੀ ਸੰਗਤਾਂ ਨੂੰ ਇਸ ਗੁਰਦੁਆਰਾ ਸਾਹਿਬ ਦੀ ਸੇਵਾ ਬਾਰੇ ਦੱਸਣਗੇ ਤੇ ਬੇਨਤੀ ਕਰਨਗੇ। ਹਾਂਜੀ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਪਿੰਡ ਆਕਲੀਆ ਜਲਾਲ ਤੋਂ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਤੋਂ ਬੋਲਦਾ ਜੀ। ਅਸੀਂ ਜੀ ਇੱਥੇ ਆਪਣੇ ਬਾਬਾ ਜੀਵਨ ਸਿੰਘ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਅੱਜ ਆਏ ਸੀਗੇ ਤੇ ਇੱਥੇ ਲੰਗਰ ਹਾਲ ਬਣਾਉਣ ਵਾਸਤੇ ਸੰਗਤ ਲੱਗੀ ਹੋਈ ਹੈ।
ਸਾਰੀ ਸੰਗਤ ਰਲ ਮਿਲ ਕੇ। ਹਾਂ
ਸਾਰੀ ਸੰਗਤ ਰਲ ਮਿਲ ਕੇ ਵਿਚਾਰੇ ਇਹ ਗਰੀਬ ਪਰਿਵਾਰ ਆਪਦੀ ਸੇਵਾ ਨਿਭਾ ਰਹੇ ਆ, ਜਿੰਨੇ ਵੀ ਇੱਥੇ ਸੇਵਾਦਾਰ ਹੈ। ਹਾਂ, ਹੋਰ ਆਪਾਂ ਸੇਵਾ ਬਹੁਤ ਕਰੀ ਜਾਂਦੇ ਆ ਜੀ, ਪਰ ਇਹ ਲੰਗਰ ਹਾਲ ਦੀ ਵੀ ਇੱਥੇ ਬਹੁਤ ਵੱਡੀ ਲੋੜ ਸੀਗੀ।
ਹਾਂਜੀ ਹਾਂਜੀ,
ਇਸ ਲੋੜ ਦਾ ਕਰਕੇ, ਕਿਉਂਕਿ ਆਏ ਸਾਲ ਇਹ ਬਾਬਾ ਜੀਵਨ ਸਿੰਘ ਦਾ ਇੱਥੇ ਜਨਮ ਸ਼ਹੀਦੀ ਦਿਹਾੜਾ ਮਨਾਉਂਦੇ ਆ, ਤੇ ਨਾ ਜਿੰਨਾ ਵੀ ਕੋਈ ਵੀ ਸਾਡਾ ਪ੍ਰੋਗਰਾਮ ਬਾਬਾ ਤਰਲੋਚਨ ਸਿੰਘ, ਬਾਬਾ ਮਨੀ ਸਿੰਘ ਦੇ, ਜਦੋਂ ਵੀ ਸਾਡੇ ਇੱਥੇ ਨਗਰ ਕੀਰਤਨ ਜਾਂ ਸ਼ਹੀਦੀ ਦਿਹਾੜਿਆਂ ਦੇ ਨਗਰ ਕੀਰਤਨ ਆਉਂਦੇ ਆ, ਤਾਂ ਇੱਥੇ ਸਾਡੇ ਨਾਲ ਵੱਧ ਚੜ੍ਹ ਕੇ ਇਹ ਸਾਡਾ ਪੂਰਾ ਸਹਿਯੋਗ ਕਰਦੇ ਆ ਤੇ ਇੱਥੇ ਲੰਗਰ ਲਾਉਂਦੇ ਆ।
ਜਾਂ ਹੋਰ ਵੀ ਪ੍ਰੋਗਰਾਮ ਚੱਲਦੇ ਹੀ ਰਹਿੰਦੇ ਆ ਜੀ।
ਜਦੋਂ ਲੰਗਰ ਆਉਂਦਾ, ਕੋਈ ਮੀਂਹ ਕਣੀ ਦਾ ਹੁੰਦਾ, ਅਸੀਂ ਐਰ ਆਪਦੇ ਅੱਖੀਂ ਵੀ ਦੇਖਿਆ, ਇੱਥੇ ਵਿਚਾਰਿਆਂ ਨੇ ਤਰਪਾਲਾਂ ਉੱਤੇ ਲਾ ਲਾ ਕੇ ਵੀ ਕੰਟਰੋਲ ਕਰਿਆ, ਪਰ ਨਹੀਂ ਹੋਇਆ, ਕਿਉਂਕਿ ਤਰਪਾਲਾਂ ਚੋਂਦੀਆਂ ਨਹੀਂ ਆ। ਫਿਰ ਇਹਨਾਂ ਨੇ ਵਿਚਾਰਿਆਂ ਨੇ ਆਹ ਪ੍ਰਣ ਕਰਿਆ ਵੀ ਆਪਾਂ ਲੰਗਰ ਹਾਲ ਤਿਆਰ ਕਰੀਏ। ਇਹ ਲੰਗਰ ਹਾਲ ਤਿਆਰ ਹੋਣਾ ਆਪਣੇ ਸਹਿਯੋਗ ਨਾਲ। ਜਿੰਨੇ ਵੀ ਵੀਰ ਭਰਾ ਮੇਰੇ, ਜਿੰਨੇ ਵੀ ਬਾਹਰ ਐਨ ਆਰ ਆਈ ਬੰਦੇ ਬੈਠੇ ਆ, ਹਾਂ ਆਪਾਂ ਟੂਰਨਾਮੈਂਟ ਵੀ ਕਰਾਉਣੇ ਆ, ਹੋਰ ਵੀ ਉਹ ਵੀ ਲੋੜਾਂ ਸਮੇਂ ਦੀਆਂ, ਪਰ ਇਹ ਲੋੜ ਸਭ ਤੋਂ ਵੱਡੀ ਹੈ, ਕਿਉਂਕਿ ਗੁਰੂ ਦਾ ਕਾਰਜ ਹੈ, ਗੁਰੂ ਦਾ ਲੰਗਰ ਹੈ। ਹੋਰ ਥਾਂ ਆਪਾਂ ਵੱਧ ਤੋਂ ਵੱਧ ਸਹਿਯੋਗ ਕਰੀ ਜਾਂਦੇ ਹਾਂ, ਇੱਥੇ ਵੀ ਆਪਣੇ ਹੱਕ ਬਣਦਾ ਗੁਰੂ ਘਰ ਸਹਿਯੋਗ ਕਰਨ ਦਾ। ਮੈਂ ਸਾਰੇ ਹੀ ਐਨ ਆਰ ਆਈ ਵੀਰਾਂ ਨੂੰ ਹੱਥ ਬੰਨ੍ਹ ਕੇ ਪੁਰਜ਼ੋਰ ਸਾਰੀ ਸੰਗਤ ਵੱਲੋਂ ਬੇਨਤੀ ਕਰਦਾ ਵੀ ਇਹ ਲੰਗਰ ਹਾਲ ਨੂੰ ਬਹੁਤ ਵਧੀਆ ਲੈਟਰ ਲਾ ਕੇ ਤੇ ਵਧੀਆ ਇਹ ਜਗ੍ਹਾ ਤਿਆਰ ਕਰਕੇ ਤੇ ਗੁਰੂ ਸਾਹਿਬ ਦੀ ਸੁੰਦਰਤਾ ਨੂੰ ਵਧਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ। ਆਪਾਂ ਜਿਵੇਂ ਆਪਾਂ ਹਰੇਕ ਹੀ ਚਾਹੁੰਦੇ ਆ ਵੀ ਆਪਣਾ ਘਰ ਵਧੀਆ ਸੋਹਣਾ ਹੋਵੇ, ਕੋਠੀ ਹੋਵੇ, ਸੋ ਇਸੇ ਤਰ੍ਹਾਂ ਆਪਾਂ ਨੂੰ ਸਾਰਿਆਂ ਨੂੰ ਗੁਰੂ ਘਰ ਵੀ, ਗੁਰੂ ਦਾ ਘਰ ਆ ਇਹ, ਇਹ ਵੀ ਬਹੁਤ ਸੋਹਣਾ ਹੋਣਾ ਚਾਹੀਦਾ। ਸੋ ਸਾਰਿਆਂ ਨੂੰ ਆਪਾਂ ਨੂੰ ਯਤਨ ਕਰਨਾ ਚਾਹੀਦਾ। ਸੋ ਅੱਜ ਤੋਂ ਕੁਛ ਸਮਾਂ ਪਹਿਲਾਂ ਕਈ ਭਰਾ ਕਹਿ ਦਿੰਦੇ ਸੀਗੇ ਵੀ ਗੁਰਦੁਆਰਾ ਸਾਹਿਬ ਦੀਆਂ ਐਡੇ ਐਡੀਆਂ ਇਮਾਰਤਾਂ ਉਸਾਰੀ ਜਾਂਦੇ ਆ ਜਾਂ ਐਡੇ ਐਡੇ ਹਾਲ ਪਾਈ ਜਾਂਦੇ ਆ, ਬਈ ਕੀ ਲੋੜ ਆ। ਸੋ ਅੱਜ ਇਹ ਸਮੇਂ ਦੀ ਮੇਨ ਲੋੜ ਆ। ਉਹੀ ਭਰਾ ਹੁਣ ਜਦੋਂ ਉਹਨਾਂ ਦੇ ਕੋਈ ਵੀ ਖੁਸ਼ੀ ਦਾ ਜਾਂ ਗਮੀ ਦਾ ਪ੍ਰੋਗਰਾਮ ਆਉਂਦਾ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਪ੍ਰੋਗਰਾਮ ਕਰਾਉਂਦੇ ਆ, ਤਾਂ ਉਹ ਇਨਸਾਨ ਖੁਦ ਹੀ ਮਹਿਸੂਸ ਕਰਦੇ ਆ ਵੀ ਇਹਨਾਂ ਜਗ੍ਹਾ ਦੀ ਲੋੜ ਸੀ, ਕਿਉਂਕਿ ਸਾਂਝੇ ਪ੍ਰੋਗਰਾਮ ਕਿਤੇ ਵੀ ਹੁਣ ਹਾਂ ਸਾਂਝੀ ਜਗ੍ਹਾ 'ਤੇ ਹੀ ਹੁੰਦੇ ਆ, ਨਾ ਹੀ ਤਾਂ ਆਪਣੇ ਕੋਲੇ ਹੋਰ ਕਿਤੇ ਬਹੁਤੀ ਜਗ੍ਹਾ ਹੈਗੀ। ਸੋ ਗੁਰਦੁਆਰਾ ਸਾਹਿਬ ਜਦੋਂ ਖੁੱਲ੍ਹਾ ਹੋਵੇ, ਵਧੀਆ ਬੈਠਣ ਵਾਸਤੇ ਦਰਬਾਰ ਸਾਹਿਬ ਬਣਿਆ ਹੋਵੇ, ਸੰਗਤਾਂ ਦੇ ਲੰਗਰ ਪਾਣੀ ਵਾਸਤੇ ਵਧੀਆ ਲੰਗਰ ਹਾਲ ਬਣਿਆ ਹੋਵੇ, ਤਾਂ ਇਹ ਬਹੁਤ ਵੱਡੀ ਸਹੂਲਤ ਆ। ਦੇਖੋ, ਇੱਕ ਤਾਂ ਇਹਦੇ 'ਚ ਕੋਈ ਵੀ ਮੌਸਮ ਖਰਾਬ ਹੁੰਦਾ ਜੀ ਜਾਂ ਮੀਂਹ ਹਨੇਰੀ ਆਉਂਦੀ ਆ, ਕੋਈ ਵੀ ਦਿੱਕਤ ਨਹੀਂ ਆਉਂਦੀ ਜਦੋਂ ਵਧੀਆ ਜਗ੍ਹਾ ਬਣੀ ਹੋਵੇ।
ਦੂਸਰਾ ਨਾਲ ਇਹ ਆ ਵੀ ਇੱਥੇ ਖਰਚਾ ਗੁਰੂ ਘਰ ਕੋਈ ਵੀ ਕਿਰਾਇਆ ਨਹੀਂ ਲੱਗਣਾ, ਕੁਛ ਨਹੀਂ ਲੱਗਣਾ। ਜਿੰਨਾ ਵੀ ਕੋਈ ਸ਼ਰਧਾ ਹੈਗੀ, ਕੋਈ ਗਰੀਬ ਆ, ਅਮੀਰ ਆ, ਆਪਦੀ ਸ਼ਰਧਾ ਮੁਤਾਬਕ ਸੇਵਾ 'ਚ ਹਿੱਸਾ ਪਾ ਦਿੰਦਾ ਅਤੇ ਆਪਦਾ ਕਾਰਜ ਰਾਸ ਕਰ ਲੈਂਦਾ। ਸੋ ਇਸ ਵਾਸਤੇ ਬੇਨਤੀ ਆ ਵੀ ਇੱਥੇ ਵੀ ਹੁਣ ਮੇਨ ਲੋੜ ਆ। ਇਸ ਦਰਬਾਰ ਸਾਹਿਬ ਅੱਗੇ ਵੀ ਬਹੁਤ ਐਨ ਆਰ ਆਈ ਭਰਾਵਾਂ ਨੇ ਇੱਥੇ ਮਦਦ ਕੀਤੀ ਆ, ਸੋਹਣਾ ਬਣਿਆ ਦਰਬਾਰ ਸਾਹਿਬ ਅਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ।
ਉਹਨਾਂ ਦਾ ਧੰਨਵਾਦ।
ਹੁਣ ਇਸੇ ਤਰ੍ਹਾਂ ਹੀ ਬੇਨਤੀ ਕਰਦੇ ਹਾਂ ਆਪਾਂ ਵੀ ਇਹ ਲੰਗਰ ਹਾਲ ਵੀ ਇਸੇ ਤਰ੍ਹਾਂ ਹੀ ਸਾਰੇ ਭਰਾਵਾਂ ਨੇ, ਐਨ ਆਰ ਆਈ ਵੀਰਾਂ ਨੇ ਜਾਂ ਕੋਈ ਵੀ ਧਾਰਮਿਕ ਸੰਸਥਾ ਜਾਂ ਕਿਸੇ ਤਰ੍ਹਾਂ ਦੀ ਵੀ ਸੰਸਥਾ ਇਹਨਾਂ ਭਰਾਵਾਂ ਦੀ ਮਦਦ ਕਰਦੀ ਆ, ਕਰਨਾ ਚਾਹੁੰਦੀ ਆ, ਤਾਂ ਉਹ ਸੰਪਰਕ ਕਰ ਸਕਦੇ ਆ। ਇਹਨਾਂ ਦੇ ਆਪਾਂ ਦੋ ਨੰਬਰ ਜੀ ਸਕਰੀਨ 'ਤੇ ਦੇ ਦਿਆਂਗੇ, ਉਸ ਨੰਬਰ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਬਾਕੀ ਇਹ ਨਹੀਂ ਸੋਚਣਾ ਵੀ ਸਾਡੇ ਕੋਲੇ ਜ਼ਿਆਦਾ ਪੈਸੇ ਹੋਣਗੇ ਫੇਰ ਹੀ ਅਸੀਂ ਦਾਨ ਦੇਵਾਂਗੇ। ਤੁਸੀਂ ਆਪਦੀ ਸ਼ਰਧਾ ਮੁਤਾਬਕ ਸੌ, ਪੰਜਾਹ, ਪੰਜ ਸੌ, ਹਜ਼ਾਰ ਜਾਂ ਇਸ ਤੋਂ ਇਲਾਵਾ ਕੋਈ ਵੀ ਮਟੀਰੀਅਲ ਹੋ ਗਿਆ ਜੀ, ਰੇਤਾ, ਬਜਰੀ, ਸੀਮੈਂਟ, ਕਿਸੇ ਤਰ੍ਹਾਂ ਦੀ ਵੀ ਤੁਸੀਂ ਸੇਵਾ ਕਰਨੀ ਆ ਜ਼ਰੂਰ ਕਰਨੀ ਆ।
ਸੀਮੈਂਟ, ਰੇਤਾ।
ਇਹ ਨਹੀਂ ਵੀ ਜੀ ਆਪਾਂ ਜ਼ਿਆਦਾ ਹੀ ਦਾਨ ਕਰਨਾ, ਜਿੰਨਾ ਆਪਣਾ ਬਿੱਤ ਆ, ਭਾਵੇਂ ਕਿਸੇ ਭਰਾ ਦਾ ਸੌ ਰੁਪਏ ਦਾ ਬਿੱਤ ਆ ਤਾਂ ਉਹਨਾਂ ਨੇ ਸੌ ਰੁਪਏ ਦੀ ਵੀ ਸੇਵਾ ਇਸ ਲੰਗਰ ਹਾਲ ਵਿੱਚ ਜ਼ਰੂਰ ਪਾਉਣੀ ਆ। ਸੋ ਜਦੋਂ ਵੀ ਬਿਲਡਿੰਗ ਤਿਆਰ ਹੋ ਗਈ ਜੀ, ਆਪਾਂ ਸਾਰੇ ਭਰਾਵਾਂ ਦਾ ਫਿਰ ਦੁਬਾਰਾ ਤੋਂ ਧੰਨਵਾਦ ਕਰਾਂਗੇ। ਸਾਰੀਆਂ ਸੰਗਤਾਂ ਨੂੰ ਬੇਨਤੀ ਆ ਵੀ ਨਾਲ ਤੁਸੀਂ ਜਿੰਨੀ ਹੋ ਸਕੇ ਦਾਨ ਵੀ ਦੇਣਾ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕਰਨਾ, ਤਾਂ ਕਿ ਹੋਰ ਭਰਾਵਾਂ ਕੋਲੇ ਵੱਧ ਤੋਂ ਵੱਧ ਇਹ ਵੀਡੀਓ ਜਾਵੇ ਅਤੇ ਇੱਥੇ ਗੁਰੂ ਸਾਹਿਬ ਜੀ ਦਾ ਬਹੁਤ ਸੋਹਣਾ ਲੰਗਰ ਹਾਲ ਤਿਆਰ ਹੋ ਜਾਵੇ ਅਤੇ ਸਾਰੀਆਂ ਸੰਗਤਾਂ ਨੂੰ ਇੱਥੋਂ ਦੀਆਂ ਨੂੰ ਸਹੂਲਤ ਇਹ ਬਣ ਜਾਵੇ ਵੱਡੀ। ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।